ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ ਹੈ। ਮੈਂ ਆਪ ਸਭ ਨਾਲ JASSI MANN। ਚਲੋ ਜੀ, ਦੇਸ਼ ਜ਼ਰੂਰੀ ਹੈ, ਘਰ ਜ਼ਰੂਰੀ ਹੈ, ਪਰਿਵਾਰ ਜ਼ਰੂਰੀ ਹੈ, ਅਸੀਂ ਜ਼ਰੂਰੀ ਹਾਂ। ਕਹਿੰਦੇ ਗੀਤਾ 'ਚ ਲਿਖਿਆ ਹੈ, ਸਾਫ਼-ਸਾਫ਼ ਸ਼ਬਦਾਂ 'ਚ ਲਿਖਿਆ ਹੈ ਕਿ ਖੁਦ ਇਕੱਲੇ, ਮਤਲਬ ਇਕੱਲੇ ਬੈਠ ਕੇ ਖੁਦ ਨੂੰ ਇੱਕ ਸਵਾਲ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈ ਕਿ ਮੇਰੇ ਹੋਣ ਨਾਲ ਜਾਂ ਨਾ ਹੋਣ ਨਾਲ ਸਭ ਤੋਂ ਜ਼ਿਆਦਾ ਫਰਕ ਕਿਹਨੂੰ ਪੈਂਦਾ ਹੈ? ਠੀਕ, ਬਸ ਜਿਹਨੂੰ ਫਰਕ ਪੈਂਦਾ ਹੈ ਉਹਦੇ ਲਈ ਜੀਓ ਤੇ ਬਾਕੀ ਸਭ ਨੂੰ ਉਹਨਾਂ ਦੇ ਹਾਲ ਤੇ ਛੱਡ ਦਿਓ। ਤੁਸੀਂ ਸਮਝੇ ਮੇਰੀ ਗੱਲ? ਜਦੋਂ ਤੁਸੀਂ ਇਹ ਸੋਚ ਲਓ ਕਿ ਸਾਡੇ ਹੋਣ ਨਾਲ ਤੇ ਸਾਡੇ ਨਾ ਹੋਣ ਨਾਲ ਕਿਹਨੂੰ ਫਰਕ ਪੈਂਦਾ ਹੈ, ਤਾਂ ਉਸ ਟਾਈਮ ਤੇ ਤੁਹਾਨੂੰ ਜਿਹੜੇ ਜਿਹੜੇ ਤੁਹਾਡੀਆਂ ਅੱਖਾਂ ਬੰਦ ਕਰਕੇ ਜਿੰਨੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਉਹਨਾਂ ਦੀ ਅਹਿਮੀਅਤ ਹੈ ਜਾਂ ਤੁਹਾਡੀ ਅਹਿਮੀਅਤ ਉਹਨਾਂ ਦੀ ਨਜ਼ਰਾਂ 'ਚ ਹੈ, ਬਸ ਉਹਨਾਂ ਲਈ ਜਿਉਣਾ ਸ਼ੁਰੂ ਕਰੋ, ਉਹਨਾਂ ਲਈ ਤੇ ਆਪਣੇ ਲਈ, ਆਪਣੇ ਆਪ ਲਈ। ਤਾਂ ਸਮਝੋ ਤੁਸੀਂ ਬਹੁਤ ਖੁਸ਼ ਰਹੋਗੇ। ਉਹਨਾਂ ਦੀ ਪਰਵਾਹ ਕਦੇ ਨਾ ਕਰੋ ਜੋ ਤੁਹਾਡੇ ਲਈ ਮਾਇਨੇ ਨਹੀਂ ਰੱਖਦੇ, ਜਿੱਦਾਂ ਦੁਨੀਆ, ਜਿੱਦਾਂ ਲੋਕ, ਜਿੱਦਾਂ ਸਮਾਜ, ਜਿੱਦਾਂ ਆਲਾ ਦੁਆਲਾ, ਜਿੱਦਾਂ ਉਹ ਜਿਹੜੇ ਬਸ ਸਾਡੇ ਸਿਰਫ ਦਿਮਾਗ ਤੇ ਚੜ੍ਹਦੇ ਆ, ਸਿਰਫ ਸਾਨੂੰ ਟੈਨਸ਼ਨ ਦਿੰਦੇ ਆ, ਉਹਨਾਂ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖੋ। ਸਮਝ ਗਏ ਤੁਸੀਂ? ਆਪਣਿਆਂ ਨਾਲ ਬਿਤਾਏ ਗਏ ਪਲ ਹਮੇਸ਼ਾ ਯਾਦਗਾਰੀ ਬਣਾਓ, ਖੁਸ਼ ਰਹਿਣ ਦੀ ਕੋਸ਼ਿਸ਼ ਕਰੋ, ਬਸ ਜ਼ਿੰਦਗੀ ਖੁਸ਼ ਹੋ ਜਾਊਗੀ। ਬਾਹਲੀ ਬਾਹਲੀਆਂ ਉਲਝੇਵਿਆਂ 'ਚ ਨਾ ਪਿਆ ਕਰੋ, ਬਾਹਲੀਆਂ ਚੀਜ਼ਾਂ ਨੂੰ ਉਲਝਾਉਣ ਨਾਲ ਪਰੇਸ਼ਾਨੀਆਂ ਆਉਂਦੀਆਂ ਨੇ। ਇੱਕ ਬਹੁਤ ਜ਼ਰੂਰੀ ਗੱਲ ਜਿਹੜੀ ਕਿ ਸਾਡੀ ਮੁਸੀਬਤ ਸਾਡੀ ਆ, ਸਾਡੀ ਪਰੇਸ਼ਾਨੀ ਸਾਡੀ ਆ, ਉਸ ਪਰੇਸ਼ਾਨੀ ਦਾ ਹੱਲ ਸਿਰਫ ਤੇ ਸਿਰਫ ਅਸੀਂ ਕਰ ਸਕਦੇ ਹਾਂ। ਦੁਨੀਆ ਦਾ ਕੋਈ ਇਨਸਾਨ ਜਾਂ ਕੋਈ ਵੀ ਤੁਹਾਨੂੰ ਉਸ ਪਰੇਸ਼ਾਨੀ ਸੰਬੰਧੀ ਸਵਾਦ ਲੈ ਸਕਦਾ ਹੈ, ਉਸ ਨਾਲ ਕਹਾਣੀਆਂ ਬਣਾ ਸਕਦਾ ਹੈ ਤੇ ਹੱਲ ਸਿਰਫ ਤੇ ਸਿਰਫ ਤੁਸੀਂ ਹੀ ਕਰੋਗੇ। ਸਲਾਹ ਜ਼ਰੂਰ ਕੋਈ ਦਊਗਾ, ਅਪਣਾਓਗੇ ਨਹੀਂ ਤਾਂ ਫਾਇਦਾ ਕੀ? ਗੱਲਾਂ ਪੜ੍ਹ ਲੈਣੀਆਂ ਸਭ ਨੂੰ ਸੌਖੀਆਂ ਲੱਗਦੀਆਂ ਨੇ, ਉਹ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਤਾਰੋਗੇ ਨਹੀਂ ਤਾਂ ਫਾਇਦਾ ਕੀ, ਹੈਨਾ? ਰੰਗਾਂ ਤੇ ਤਰੰਗਾਂ ਦੇ ਨਾਲ ਅਸੀਂ ਹਰ ਚੀਜ਼ ਨੂੰ ਬੈਲੈਂਸ ਕਰ ਸਕਦੇ ਹਾਂ। ਇਹ ਜ਼ਿੰਦਗੀ ਹੈ ਸਾਡੀ, ਇਸ ਦੇ ਰੰਗ ਅਸੀਂ ਭਰਨੇ ਆ, ਅਸੀਂ ਆਪਣੇ ਆਪ ਨੂੰ ਮੋਡੀਫਾਈ ਕਰਨਾ। ਕੱਲ੍ਹ ਵੀ ਆਪਾਂ ਗੱਲ ਕੀਤੀ ਸੀ ਕਿ ਦੁਨੀਆ ਨੂੰ ਬਦਲਣ ਦੀ ਬਜਾਏ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰੋ, ਆਪਣੇ ਰਸਤੇ ਚੇਂਜ ਕਰਕੇ ਤਾਂ ਦੇਖੋ। ਅਸੀਂ ਜੀ ਬੜੀ ਦੇਰ ਤੋਂ ਇਹ ਚੀਜ਼ ਕਰਦੇ ਆਉਂਦੇ ਆ ਤੇ ਬੜੀ ਦੇਰ ਤੋਂ ਤੇ ਸਾਡੇ ਝੰਡੇ ਝੂਲਦੇ ਆ ਰਹੇ ਆ। ਥੋੜ੍ਹਾ ਬਦਲੋ ਆਪਣੇ ਆਪ ਨੂੰ, ਥੋੜ੍ਹਾ ਜੋ ਕਰ ਰਹੇ ਹੋ ਉਸ ਰੂਟੀਨ ਨੂੰ ਚੇਂਜ ਕਰਕੇ ਦੇਖੋ। ਸੱਚ ਜਾਣੋ ਇਹ ਬਦਲਾਅ ਤੁਹਾਨੂੰ ਤੁਹਾਡੀ ਜ਼ਿੰਦਗੀ 'ਚ ਰੰਗ ਭਰ ਦੂਗਾ, ਖੁਸ਼ੀਆਂ ਭਰ ਦੂਗਾ। ਰੋਜ਼ ਸਵੇਰੇ ਉੱਠ ਕੇ ਇੱਕ ਰੂਟੀਨ ਬਣੀ ਹੋਈ ਹੈ, ਥੋੜ੍ਹੀ ਜਿਹੀ ਉਹਨੂੰ ਚੇਂਜ ਕਰ ਲਓ। ਚਾਰ ਪੰਜ ਦਿਨ, ਹਫਤਾ, ਦਸ ਦਿਨ, ਇੱਕ ਮਹੀਨਾ ਚੇਂਜ ਕਰ ਲਓ। ਉਹ ਚੀਜ਼ਾਂ ਛੱਡ ਦਿਓ ਜੋ ਰੋਜ਼ ਕਰਕੇ ਆਉਂਦੇ ਹੋ, ਤਾਂ ਉਹ ਚੀਜ਼ ਦਾ ਪ੍ਰਭਾਵ ਤੁਹਾਨੂੰ ਬੈਸਟ ਮਿਲਣਾ ਸ਼ੁਰੂ ਹੋ ਜਾਊਗਾ, ਹੈ ਨਾ? ਸਮਝਦਾਰ ਹੋ ਤੁਸੀਂ, ਬਹੁਤ ਹੀ ਸਮਝਦਾਰ ਹੋ। ਬੜੀਆਂ ਸਿੱਧੀਆਂ ਸਿੱਧੀਆਂ ਜਿਹੀਆਂ ਗੱਲਾਂ ਨੇ, ਐਸਟ੍ਰੋਲੋਜੀ ਨਾਲ ਸੰਬੰਧ ਰੱਖਦੀਆਂ ਨੇ, ਲੌਜਿਕ ਨਾਲ ਸੰਬੰਧ ਰੱਖਦੀਆਂ ਨੇ, ਇਸ ਕਰਕੇ ਆਪਾਂ ਹਰ ਰੋਜ਼ ਛੋਟੀ ਛੋਟੀ ਡਿਸਕਸ਼ਨ ਕਰਦੇ ਹਾਂ। ਦੇਖੋ, ਸਭ ਤੋਂ ਜ਼ਰੂਰੀ ਹਾਰ ਜਿੱਤ ਦੁਨੀਆ 'ਚ ਬਣੀ ਹੋਈ ਹੈ। ਜਿਹੜਾ ਲਾਈਨ 'ਚ ਲੱਗਿਆ ਹੈ, ਉਹ ਕਿਤੇ ਨਾ ਕਿਤੇ ਪਹੁੰਚੇਗਾ ਜ਼ਰੂਰ। ਅਗਰ ਤੁਸੀਂ ਕਿਸੇ ਫੀਲਡ ਵਿੱਚ ਵੜੇ ਹੋ ਤਾਂ ਉਹਦੇ ਵਿੱਚ ਵੜਨਾ ਹੀ ਬਹੁਤ ਵੱਡੀ ਗੱਲ ਹੈ, ਹਾਰ ਜਿੱਤ ਬਾਅਦ ਦੀ ਗੱਲ ਹੈ। ਹੁਣ ਦੇਖੋ, ਇਲੈਕਸ਼ਨ ਹੋ ਕੇ ਹਟਿਆ, ਕੱਲ੍ਹ ਰਿਜ਼ਲਟ ਸੀ, ਬੜੇ ਲੋਕਾਂ ਦੇ ਵਿਚਾਰਿਆਂ ਦੇ ਬੀਪੀ ਵਧੇ ਘਟੇ ਹੋਣਗੇ। ਚਲੋ ਆਪਾਂ ਭਵਿੱਖਬਾਣੀਆਂ ਨਹੀਂ ਕਰਦੇ, ਪਰ ਹਰ ਕਿਸੇ ਦੇ ਆਪਣੇ ਸਟਾਰ ਨੇ, ਸਟਾਰ ਹੀ ਤੁਹਾਨੂੰ ਸਟਾਰ ਬਣਾਉਂਦੇ ਆ। ਵਕਤ ਦੇ ਹੱਥ ਦੇ ਵਿੱਚ ਤੁਹਾਡੇ ਤੁਹਾਡੀ ਕਿਹਦੀ ਹੈ? ਵਕਤ ਦੇ ਹੱਥ 'ਚ ਤੁਹਾਡੀ ਕਿਸਮਤ ਦੀ ਡੋਰ ਹੈ। ਜਿਹਦਾ ਵਕਤ ਜਦੋਂ ਸਾਥ ਦੇ ਗਿਆ, ਕਿਸਮਤ ਦੇ ਸਿਤਾਰੇ ਚਮਕ ਜਾਣਗੇ। ਹਰ ਕਿਸੇ ਨੂੰ ਹਰ ਸਮੇਂ ਬੇਵਕੂਫ ਨਹੀਂ ਬਣਾਇਆ ਜਾ ਸਕਦਾ। ਰਿਜ਼ਲਟ ਤੁਹਾਡੇ ਸਾਹਮਣੇ। ਕਿਸੇ ਨੂੰ ਵੀ ਕਿਸੇ ਨੂੰ ਵੀ ਪਾਗਲ ਸਮਝਣਾ ਤੁਹਾਡੀ ਸਮਝ ਨੂੰ ਖਰਾਬ ਕਰਦਾ। ਠੀਕ ਹੈ, ਠੀਕ ਹੈ, ਤੁਸੀਂ ਕਿਸੇ ਚੀਜ਼ ਤੇ ਵਿਸ਼ਵਾਸ ਕਰਦੇ ਹੋ, ਭਰੋਸਾ ਕਰਦੇ ਹੋ, ਤੁਹਾਡਾ ਪਰਸਨਲ ਹੈ। ਇਨਸਾਨ ਤੇ ਇਨਸਾਨ ਹੀ ਹੈ, ਇਨਸਾਨ ਤੇ ਇਨਸਾਨ ਹੈ, ਇਹ ਸੋਚਿਆ ਕਰੋ, ਠੀਕ ਹੈ ਨਾ? ਕੁਦਰਤ ਨੇ ਉਹਨੂੰ ਜਿੱਦਾਂ ਦਾ ਬਣਾਇਆ, ਪਰ ਅਸੀਂ ਬੇਵਕੂਫ ਨਹੀਂ ਹਾਂ, ਅਸੀਂ ਬੇਵਕੂਫ ਨਹੀਂ ਹਾਂ। ਆਪਾਂ ਕੱਲ੍ਹ ਗੱਲ ਕੀਤੀ ਸੀ ਮੱਤ ਦਾ ਦਾਨ। ਮੱਤ ਮਤਲਬ ਬੁੱਧੀ, ਤੁਹਾਡੀ ਸੋਚ ਦਾ। ਹਮੇਸ਼ਾ ਸਮਝਦਾਰੀ ਨਾਲ ਚੱਲੋ, ਅੱਖਾਂ ਬੰਦ ਨਹੀਂ ਕਰਨੀਆਂ ਕਿਸੇ ਵੀ ਚੀਜ਼ ਨੂੰ ਦੇਖ ਕੇ, ਹੈ ਨਾ? ਇਹ ਵੀ ਤਰਕ ਹੈ, ਇਹ ਵੀ ਲੌਜਿਕ ਹੈ। ਕੁਝ ਚੀਜ਼ਾਂ ਲੌਜੀਕਲੀ, ਜੇ ਹੁਣ ਆਪਾਂ ਕਹਿ ਦਿੱਤਾ ਕਿ ਮੈਂ ਕਿਹਾ ਸੀ ਆਹ ਹੋਇਆ, ਠੀਕ ਹੈ, ਆਪਾਂ ਕਿਹਾ ਸੀ, ਪਰ ਆਪਾਂ ਲੌਜੀਕਲੀ ਕਿਹਾ ਸੀ। ਲੌਜਿਕ ਤੇ ਸੱਚ ਹਮੇਸ਼ਾ ਸਾਹਮਣੇ ਆਉਂਦਾ। ਜ਼ਰੂਰੀ ਥੋੜ੍ਹਾ ਹੀ ਹੈ ਕਿ ਕਿਸੇ ਨੇ ਕੁਛ ਕਹਿਤਾ, ਉਹਦੀ ਗੱਲ ਸੱਚ ਹੋ ਗਈ ਤੇ ਬੋਲਾ ਹੀ ਉਹ ਰੱਬ ਬਣ ਗਿਆ। ਰੱਬ ਰੂਪ ਨਹੀਂ ਹੈ, ਸਿੱਧੀ ਗੱਲ ਹੈ, ਹਿਸਾਬ ਕਿਤਾਬ ਹੈ ਗ੍ਰਹਿਾਂ ਦਾ। ਦੈਵੀ ਦਾਵਾ ਕੋਈ ਨਹੀਂ ਹੈ, ਦੈਵੀ ਸ਼ਕਤੀ ਦਾ ਦਾਵਾ ਕੋਈ ਨਹੀਂ ਹੈ। ਤੁਹਾਡੇ 'ਚ ਕੋਈ ਨਹੀਂ ਬੈਠਾ ਜਿਹੜਾ ਕਿ ਤੁਹਾਨੂੰ ਮਹਾਨ ਬਣਾ ਰਿਹਾ ਹੈ। ਤੁਹਾਡੇ 'ਚ ਉਹੀ ਹੈ ਜੋ ਤੁਹਾਨੂੰ ਗ੍ਰਹਿਾਂ ਮੁਤਾਬਕ ਚਲਾ ਰਿਹਾ ਹੈ, ਉਹਦੀ ਪਾਵਰ ਹੈ। ਉਹ ਤੁਸੀਂ ਤਰਕ ਨਾਲ ਚੱਲਦੇ ਹੋ ਤਾਂ ਸਭ ਰਿਜ਼ਲਟ ਸਹੀ ਮਿਲਦੇ, ਠੀਕ ਹੈ ਨਾ? ਚਲੋ, ਅੱਜ ਪੰਜ ਜੂਨ ਵੀਹ ਸੌ ਚੌਵੀ ਦਿਨ ਦੀ ਗੱਲ ਕੀਤੀ ਜਾਵੇ ਤਾਂ ਦਿਨ ਹੈ ਅੱਜ ਬੁੱਧਵਾਰ ਦਾ। ਬੁੱਧਵਾਰ ਵਾਲੇ ਦਿਨ ਗ੍ਰਹਿਾਂ ਦੇ ਮੁਤਾਬਕ ਜੋ ਚਤੁਰਥੀ ਤਿਥੀ ਹੈ ਕ੍ਰਿਸ਼ਨ ਪਕਸ਼ ਦੀ, ਕ੍ਰਿਸ਼ਨ ਪਕਸ਼ ਚੱਲ ਰਿਹਾ ਹੈ ਤੇ ਕ੍ਰਿਸ਼ਨ ਪਕਸ਼ ਦੀ ਚਤੁਰਥੀ ਤਿਥੀ ਤੇ ਜੋ ਸੁਕਰਮ ਯੋਗ ਰਹੇਗਾ। ਗ੍ਰਹਿਾਂ ਮੁਤਾਬਕ ਜੀ ਗੱਲ ਕਰੀਏ ਆਪਾਂ ਬੁੱਧਵਾਰ ਵਾਲੇ ਦਿਨ, ਜੋ ਅੱਜ ਦੇ ਦਿਨ ਜਾਨੀ ਕ੍ਰਿਤਿਕਾ ਨਕਸ਼ਤਰ, ਸੂਰਜ ਦਾ ਨਕਸ਼ਤਰ ਹੈ, ਰਾਤ ਨੂੰ ਨੌ ਵੱਜ ਕੇ ਸੋਲਾਂ ਮਿੰਟ ਤੱਕ ਚੱਲੇਗਾ। ਉੱਚ ਦੇ ਚੰਦਰ ਬ੍ਰਿਖ ਰਾਸ਼ੀ ਵਿੱਚ ਰਹਿਣਗੇ। ਭਦਰਾ ਅੱਠ ਵੱਜ ਕੇ ਉਨਾਹਠ ਮਿੰਟ ਤੱਕ ਰਹੇਗੀ, ਜੋ ਕੱਲ੍ਹ ਦੀ ਚੱਲ ਰਹੀ ਸੀ। ਬੁੱਧ ਅੱਜ ਰੋਹਿਣੀ ਨਕਸ਼ਤਰ 'ਚ ਚਲੇ ਜਾਣਗੇ ਤਿੰਨ ਵੱਜ ਕੇ ਇੱਕੀ ਮਿੰਟ ਤੇ, ਠੀਕ ਆ। ਚੰਦਰਮਾ ਦਾ ਉੱਚ ਦਾ ਸੂਰਜ, ਬੁੱਧ, ਸ਼ੁੱਕਰ ਤੇ ਗੁਰੂ ਨਾਲ ਜੁਤੀ ਬਣਾ ਕੇ ਚੱਲਣਾ, ਤੁਸੀਂ ਸਮਝ ਗਏ। ਸੂਰਜ ਨਾਲ ਜੁਤੀ ਮਤਲਬ ਮੱਸਿਆ ਪੱਖ ਸ਼ੁਰੂ। ਸ਼ਾਮ ਨੂੰ ਸੱਤ ਵੱਜ ਕੇ ਪੰਜਾਹ ਮਿੰਟ ਤੋਂ ਮੱਸਿਆ ਦਾ ਪੱਖ ਸ਼ੁਰੂ ਹੋ ਜਾਏਗਾ, ਠੀਕ ਹੈ। ਮੱਸਿਆ ਮਤਲਬ ਸੂਰਜ ਚੰਦਰ ਦਾ ਇਕੱਠੇ ਬੈਠਣਾ। ਤੇ ਕੱਲ ਤਕਰੀਬਨ ਸ਼ਾਮ ਨੂੰ ਛੇ ਵੱਜ ਕੇ ਨੌ ਮਿੰਟ ਤੱਕ ਮੱਸਿਆ, ਪਰ ਕੱਲ ਨੂੰ ਪੂਰਾ ਦਿਨ ਮੱਸਿਆ ਰਹੇਗੀ, ਤਾਂ ਕੱਲ ਨੂੰ ਮੱਸਿਆ ਤੇ ਆਪਾਂ ਵੀਡੀਓ ਪਾਵਾਂਗੇ। ਗੁਰੂ ਉਦੇ ਹੋ ਗਏ ਨੇ ਦੋ ਜੂਨ ਤੋਂ, ਤੇ ਗ੍ਰਹਿਾਂ ਦੇ ਮੁਤਾਬਕ ਚੰਦਰ ਰਾਸ਼ੀ, ਸੂਰਜ ਦਾ ਉਹਦੇ ਨਾਲ ਬੈਠਣਾ, ਬੁੱਧ ਸ਼ੁੱਕਰ ਤੇ ਗੁਰੂ ਦੀ ਯੁਤੀ ਦਾ ਬੈਠਣਾ ਕੀ ਪ੍ਰਭਾਵ ਪਵੇਗਾ, ਬੁੱਧ ਦਾ ਰੋਹਿਣੀ ਨਕਸ਼ਤਰ ਵਿੱਚ ਜਾਣਾ ਕੀ ਪ੍ਰਭਾਵ ਪਵੇਗਾ, ਇਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ। ਤੇ ਇੱਕ ਜਨਮ ਪੱਤਰੀ ਤੇ ਵੀ ਆਪਾਂ ਚਰਚਾ ਕਰਾਂਗੇ। ਜਨਮ ਪੱਤਰੀ ਤੇ ਜੋ ਚਰਚਾ ਕਰਨੀ ਹੈ ਆਪਾਂ, ਉਹ ਇਹ ਆ ਕਿ ਗ੍ਰਹਿਾਂ ਮੁਤਾਬਕ ਉਸਦੇ ਗ੍ਰਹਿ ਕਿੱਦਾਂ ਦੇ ਰਹਿਣਗੇ, ਕਿੱਦਾਂ ਅਸੀਂ ਚੀਜ਼ਾਂ ਨੂੰ ਸਹੀ ਕਰ ਸਕਦੇ ਹਾਂ, ਠੀਕ ਹੈ। ਉਹ ਜਨਮ ਪੱਤਰੀ ਤੇ ਅੱਜ ਆਪਾਂ ਇੱਕ ਤੇ ਚਰਚਾ ਕਰਾਂਗੇ। ਉਹਨਾਂ ਦਾ ਨਾਮ ਹੈ ਹਰਪ੍ਰੀਤ ਕੌਰ, ਉੱਨੀ ਜਨਵਰੀ ਉੱਨੀ ਸੌ ਤਰਾਨਵੇਂ, ਸਵੇਰੇ ਨੌ ਵਜੇ ਜਨਮ ਹੋਇਆ। ਤੇ ਕੁਐਸਚਨ ਹੈ ਇਹਨਾਂ ਦਾ ਕਿ ਸਰਕਾਰੀ ਨੌਕਰੀ ਤੇ ਕੈਨੇਡਾ ਬਾਰੇ ਦੱਸੋ ਜੀ। ਇੱਕ ਵਾਰ ਕੈਨੇਡਾ ਤੋਂ ਰਿਫਿਊਜ਼ਲ ਹੈਗੀ ਆ। ਦੇਖੋ, ਇਹ ਤੁਹਾਨੂੰ ਕੁਐਸਚਨ ਦੇ ਮੁਤਾਬਕ ਆਪਾਂ ਬਾਅਦ ਚ ਹੀ ਲੌਜੀਕਲੀ ਜਵਾਬ ਦੇਵਾਂਗੇ, Vaastu Tip ਵੀ ਦੱਸਾਂਗੇ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ ਆਪਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਚਾਰ ਨਹੀਂ ਪੰਜ ਗ੍ਰਹਿਾਂ ਦੀ ਯੁਤੀ ਦੂਸਰੇ ਸਥਾਨ ਵਿੱਚ ਬੈਠ ਗਈ। ਦੂਸਰਾ ਸਥਾਨ ਘਰ ਦਾ ਹੈ, ਕੁਟੁੰਬ ਦਾ ਹੈ, ਠੀਕ ਹੈ। ਕੋਈ ਨਾ ਕੋਈ ਇਹੋ ਜਿਹੀ ਖਬਰ ਕਈ ਵਾਰੀ ਸਾਨੂੰ ਸੁਣਨ ਨੂੰ ਮਿਲ ਜਾਂਦੀ ਹੈ ਕਿ ਮਨ ਪਰੇਸ਼ਾਨ ਹੋ ਜਾਂਦਾ ਹੈ, ਹੈਨਾ। ਤੇ ਕੁਝ ਪਰੇਸ਼ਾਨੀਆਂ ਨਾਲ ਹੀ ਜਾਂਦੀਆਂ, ਨਾਲ ਹੀ ਜਾਂਦੀਆਂ ਮੀਨਸ ਪੂਰਾ ਦਿਨ ਨਾਲ ਚੰਬੜ ਕੇ ਰਹਿੰਦੀਆਂ ਕਿ ਕੋਈ ਕੀ ਹੋ ਗਿਆ, ਕੀ ਉਲਝੇਵਾਂ ਪੈ ਗਿਆ, ਕਿ ਕਿਉਂ ਇਦਾਂ ਦੀ ਸਿਚੁਏਸ਼ਨ ਸਾਨੂੰ ਦੇਖਣ ਨੂੰ ਮਿਲੀ। ਮਤਲਬ ਸੋਚ ਇਦਾਂ ਦੀ ਹੋਈ ਕਿ ਇਹ ਕਿਉਂ ਹੋਇਆ, ਇਹ ਖਬਰ ਸੁਣ ਲਈ ਜਿਸ ਨਾਲ ਅਸੀਂ ਡਿਸਟਰਬ ਹੋ ਗਏ। ਬਸ ਇਦਾਂ ਦਾ ਥੋੜਾ ਜਿਹਾ ਮਨ ਉਦਾਸ, ਬਿਨਾਂ ਕਾਰਨ ਬਿਨਾਂ ਵਜ੍ਹਾ ਤੋਂ ਦੁਖੀ, ਤੁਹਾਡੇ ਮੁਤਾਬਕ ਕੋਈ ਚੀਜ਼ ਨਹੀਂ ਹੋਈ ਤਾਂ ਥੋੜੀ ਪਰੇਸ਼ਾਨੀ ਵੱਧ ਜਾਂਦੀ ਆ। ਸਵੇਰੇ ਉੱਠ ਕੇ ਪਾਣੀ ਦਾ ਕੁਰਲਾ ਕਰਨਾ ਹੈ, ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰ ਲੈਣਾ, ਕਿਉਂਕਿ ਚੰਦਰਮਾ ਸੂਰਜ ਦੇ ਨਕਸ਼ਤਰ ਤੇ ਹੈ, ਤਾਂ ਕੌਨਫੀਡੈਂਸ ਨਾਲ ਕੀਤੇ ਕੰਮ ਅੱਜ ਤੁਹਾਡੇ ਰਾਸ ਆਉਣ ਵਾਲੇ ਆ। ਥੋੜਾ ਗੁੱਸੇ ਤੇ ਕੰਟਰੋਲ ਜ਼ਰੂਰ ਰੱਖਣਾ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਪੂਰੀ ਤਰ੍ਹਾਂ ਨਾਲ ਸੱਚਾਈ ਪਸੰਦ ਹੋਏ, ਤੁਸੀਂ ਸਟੈਂਡ ਲਿਆ, ਤੁਸੀਂ ਹਰ ਕਿਸੇ ਲਈ ਤੁਹਾਡਾ ਕੰਮ ਵੀ ਹੋਇਆ, ਤੁਹਾਡੇ ਜੋ ਸਰਕਲ ਨੇ ਸਾਥ ਵੀ ਦਿੱਤਾ। ਥੋੜੀ ਕੈਲਸ਼ੀਅਮ ਦੀ ਕਮੀ ਰਹੀ, ਥੋੜਾ ਸਿਰ 'ਚ ਦਰਦ ਹੋਇਆ। ਪਾਣੀ ਖੂਬ ਸਾਰਾ ਪੀਣਾ ਹੈ। ਮੱਸਿਆ ਦਾ ਪੱਖ ਹੈ, ਚੰਦਰਮਾ ਦਿਖਾਈ ਨਹੀਂ ਦੇਣਾ ਜੋ ਤੁਹਾਡੇ ਪਰਾਕਰਮ ਸਥਾਨ ਦਾ ਮਾਲਕ ਹੈ। ਲੇਜ਼ੀਪਨ ਤੋਂ ਥੋੜਾ ਜਿਹਾ ਬਾਹਰ ਨਿਕਲੋ, ਦਿਨ ਅੱਛਾ ਹੋ ਸਕਦਾ ਹੈ। ਜੈਮਿਨੀ ਮਿਥੁਨ ਰਾਸ਼ੀ ਵਾਲੇ ਸਿਤਾਰੇ ਠੀਕ ਰਹਿਣਗੇ, ਸੂਰਜ ਦਾ ਨਕਸ਼ਤਰ ਚੰਗਾ ਹੈ, ਮਿੱਤਰ ਹੈ, ਭਾਈ ਭੈਣ ਦਾ ਸਾਥ ਮਿਲੇਗਾ। ਥੋੜੀ ਖੱਜਲ ਖੁਆਰੀ ਤੇ ਥੋੜੀ ਖਰਚਿਆਂ ਦੀ ਵਜ੍ਹਾ ਨਾਲ ਪਰੇਸ਼ਾਨੀ, ਥੋੜੀ ਸਰਕਲ ਦਾ ਸਾਥ ਨਾ ਮਿਲਣ ਨਾਲ ਪਰੇਸ਼ਾਨੀ ਫੇਸ ਕਰਨੀ ਪੈ ਸਕਦੀ ਹੈ। ਇਨਵੈਸਟਮੈਂਟ ਜ਼ਿਆਦਾ ਨਹੀਂ ਕਰਨੀ, ਥੋੜਾ ਨੁਕਸਾਨ ਪੈਸੇ ਦਾ ਹੋ ਰਿਹਾ ਹੈ, ਕੰਮਕਾਰ ਸਹੀ ਤਰੀਕੇ ਨਾਲ ਨਹੀਂ ਚੱਲ ਰਿਹਾ, ਇਸ ਕਰਕੇ ਤੁਸੀਂ ਕਨਫਿਊਜ਼। ਹਰੀ ਇਲਾਚੀ ਦਾ ਸੇਵਨ ਕਰੋ, ਤੁਲਸੀ ਦੇ ਪੱਤੇ ਦਾ ਸੇਵਨ ਕਰੋ, ਦਿਨ ਅੱਛਾ ਜਾਏਗਾ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਬਸ ਧਿਆਨ ਇੱਕ ਚੀਜ਼ ਦਾ ਰੱਖੋ ਤੇ ਰਸੋਈ 'ਚ ਬੈਠ ਕੇ ਖਾਣਾ ਜ਼ਰੂਰ ਖਾਓ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਇਹ ਪੰਜ ਗ੍ਰਹਿਾਂ ਦੀ ਯੁਤੀ ਇਨਕਮ ਸਥਾਨ ਵਿੱਚ, ਇਨਕਮ ਨੂੰ ਲੈ ਕੇ, ਪੈਸੇ ਨੂੰ ਲੈ ਕੇ, ਪ੍ਰੋਫਿਟ ਨੂੰ ਲੈ ਕੇ, ਜ਼ਿਆਦਾ ਪ੍ਰੋਫਿਟ ਨੂੰ ਲੈ ਕੇ ਥੋੜੇ ਉਲਝੇਵੇਂ ਵੱਧ ਸਕਦੇ ਆ। ਉਲਝੇਵੇਂ ਮੀਨਸ ਅਸੀਂ ਜ਼ਿਆਦਾ ਪ੍ਰੋਫਿਟ ਦੇ ਲਈ ਥੋੜਾ ਇਨਵੈਸਟਮੈਂਟ ਕੀਤੀ ਤੇ ਪਰ ਸਾਨੂੰ ਉਹਦਾ ਫਾਇਦਾ ਨਹੀਂ ਹੋਇਆ, ਇਸ ਕਰਕੇ ਤੁਸੀਂ ਥੋੜੇ ਪਰੇਸ਼ਾਨ, ਥੋੜੇ ਇਮੋਸ਼ਨਲ ਜ਼ਿਆਦਾ ਹੋ, ਹੈ ਨਾ? ਪਰ ਉੱਚ ਦਾ ਚੰਦਰਮਾ ਸਟੈਂਡਰਡ ਹੈ ਤੁਹਾਡਾ, ਤੁਹਾਡਾ ਜੋ ਸੋਚ ਹੈ ਉਸ ਮੁਤਾਬਕ ਹਰ ਚੀਜ਼ ਹੋਣੀ ਸ਼ੁਰੂ ਹੋ ਜਾਏਗੀ, ਨੁਕਸਾਨ ਵਾਲੀ ਕੋਈ ਗੱਲ ਨਹੀਂ ਹੈ। ਇੱਕ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ ਤੁਸੀਂ ਤੇ ਛੋਟੀ ਮੋਟੀ ਭੱਜ ਨੱਠ ਵੀ ਚੰਗਾ ਨਤੀਜਾ ਦੇ ਸਕਦੀ ਹੈ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਸਰਕਾਰੀ ਦਰਬਾਰੀ ਨੇਮ ਫੇਮ ਲਈ, ਆਪਣਾ ਕੰਮ ਚਮਕਾਉਣ ਲਈ, ਆਪਣਾ ਕੰਮ ਕਰਵਾਉਣ ਲਈ, ਪ੍ਰਤਿਸ਼ਠਾਵਾਨ ਲੋਕਾਂ ਦੀ ਸਲਾਹ ਨਾਲ ਅੱਗੇ ਚੱਲਣ ਲਈ ਸਿਤਾਰੇ ਤੁਹਾਡੇ ਬਿਲਕੁਲ ਅੱਛੇ ਚੱਲਦੇ ਪਏ ਆ, ਕੋਈ ਨੁਕਸਾਨ ਵਾਲੀ ਗੱਲ ਨਹੀਂ। ਧੁੱਪ 'ਚ ਸਿਰ ਜ਼ਰੂਰ ਢੱਕ ਕੇ ਰੱਖਣਾ, ਸਿਰ ਦਰਦ ਹੋ ਸਕਦਾ। ਇੱਕ ਤਾਂਬੇ ਦਾ ਪੈਸਾ ਆਪਣੇ ਕੋਲ ਲੈ ਕੇ ਜਾਓ। ਕੰਮਾਂ ਕਾਰੀ ਤੇ ਤਰਕੀਬ ਵੀ ਅੱਛੀ ਤੇ ਮਨ ਵੀ ਅੱਛਾ। ਵਰਗੋ, ਕੰਨਿਆ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਚੰਦਰ ਤੇ ਬੁੱਧ ਦਾ ਬੁੱਧ ਦਾ ਰੋਹਿਣੀ ਨਕਸ਼ਤਰ ਵਿੱਚ ਬੈਠਣਾ, ਹਾਂ, ਬੁੱਧ ਦਾ ਰੋਹਿਣੀ ਨਕਸ਼ਤਰ ਵਿੱਚ ਬੈਠਣਾ, ਤੁਹਾਡੇ ਲਗਨ ਦਾ ਮਾਲਕ ਹੈ ਬੁੱਧ, ਤਾਂ ਤੁਹਾਨੂੰ ਅੱਛਾ ਨੇਮ ਫੇਮ ਦੇ ਸਕਦਾ ਹੈ। ਘਰ ਦੇ ਜ਼ਰੂਰੀ ਕੰਮ ਤੁਹਾਡੇ ਜੋ ਤੁਸੀਂ ਕਰਨਾ ਚਾਹੁੰਦੇ ਸੀ ਉਹ ਵੀ ਹੋ ਸਕਦੇ ਆ। ਸਰਕਾਰੀ ਲੋਕਾਂ ਨਾਲ ਬੈਠਣ ਉੱਠਣ ਵੀ ਅੱਛਾ ਤੁਹਾਡਾ ਰਿਜ਼ਲਟ ਦੇਵੇਗਾ ਤੁਹਾਨੂੰ ਵਧੀਆ। ਸਰਕਾਰੀ ਨੌਕਰੀ ਲਈ ਕੋਈ ਅਪਲਾਈ ਕਰਨਾ ਸੀ ਤਾਂ ਉਹਦੇ ਲਈ ਵੀ ਸਿਤਾਰੇ ਚੰਗੇ ਹੀ ਆ, ਨੁਕਸਾਨ ਨਹੀਂ ਹੈ। ਤਾਂ ਕਹਿ ਸਕਦੇ ਆਪਾਂ ਦਿਨ ਬੈਸਟ ਜਾਣ ਵਾਲਾ ਹੈ, ਬਸ ਕਾਲਾ ਰੰਗ ਅੱਜ ਨਹੀਂ ਪਾਉਣਾ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਥੋੜੀ ਜਿਹੀ ਉਦਾਸੀ, ਥੋੜੀ ਜਿਹੀ ਪਰੇਸ਼ਾਨੀ, ਥੋੜੀ ਜਿਹੀ ਘਰੇਲੂ ਪਰੇਸ਼ਾਨੀ, ਥੋੜਾ ਤਣਾਅ, ਥੋੜਾ ਪ੍ਰੇਮ ਸੰਬੰਧਾਂ ਨੂੰ ਲੈ ਕੇ ਦੂਰੀਆਂ, ਥੋੜੇ ਉਲਝੇਵੇਂ ਮਾਨਸਿਕ ਤੌਰ ਤੇ ਵਧੇ ਆ। ਮਾਨਸਿਕ ਤੌਰ ਤੇ ਜਦੋਂ ਵੀ ਉਦਾਸੀ ਹੋਵੇ ਤਾਂ ਉਹਨੂੰ ਲੈ ਕੇ ਨਾ ਬੈਠਿਆ ਕਰੋ, ਜਗ੍ਹਾ ਚੇਂਜ ਕਰ ਲਿਆ ਕਰੋ, ਘੁੰਮ ਫਿਰ ਆਇਆ ਕਰੋ। ਵਕਤ ਹੈ, ਵਕਤ ਲੰਘ ਜਾਂਦਾ ਹੈ ਤੇ ਸਭ ਸਹੀ ਹੋ ਜਾਂਦਾ। ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰਨਾ, ਹਲਕਾ ਜਿਹਾ ਮਿਊਜ਼ਿਕ ਸੁਣਨਾ, ਦਿਨ ਅੱਛਾ ਜਾਏਗਾ। ਠੀਕ। ਅਗਲੀ ਰਾਸ਼ੀ ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲੇ, ਸਿਤਾਰੇ ਠੀਕ ਨਹੀਂ, ਇਮੋਸ਼ਨਲ ਹੋ ਰਹੇ ਹੋ ਤੁਸੀਂ ਬਹੁਤ ਜ਼ਿਆਦਾ। ਚੰਦਰ ਉੱਚ ਦਾ ਅੱਛੀ ਪਰਸਨੈਲਿਟੀ, ਅੱਛੀ ਸੋਚ ਦੇ ਰਿਹਾ, ਖਰਚੇ ਵੀ ਦੇ ਰਿਹਾ, ਸ਼ਾਪਿੰਗ ਦੇ ਰਿਹਾ, ਮਨ ਵੀ ਅੱਛਾ ਹੈ, ਬਾਹਰ ਕੁਝ ਖਾ ਵੀ ਸਕਦੇ ਹੋ, ਘੁੰਮਣ ਫਿਰਨ ਜਾ ਵੀ ਸਕਦੇ ਹੋ, ਹਰ ਕਿਸੇ ਦਾ ਸਾਥ ਮਿਲੇਗਾ। ਬਸ ਥੋੜਾ ਇਰੀਟੇਟ ਘੱਟ ਹੋਵੋ, ਦਿਨ ਵਧੀਆ ਹੋ ਜਾਏਗਾ। ਨੁਕਸਾਨ ਵਾਲੀ ਕੋਈ ਗੱਲ ਨਹੀਂ, ਉਪਾਅ ਕੋਈ ਕਰਨ ਦੀ ਜ਼ਰੂਰਤ ਨਹੀਂ ਹੈ। ਬੁੱਧ ਰੋਹਿਣੀ ਨਕਸ਼ਤਰ 'ਚ ਕੋਈ ਜ਼ਿਆਦਾ ਨਾ ਤੁਹਾਡਾ ਫਾਇਦਾ ਤੇ ਨਾ ਨੁਕਸਾਨ ਕਰਨ ਵਾਲਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਠੀਕ ਨੇ ਸਿਤਾਰੇ ਤੁਹਾਡੇ। ਨਾਨਕੇ ਦਾਦਕੇ ਪੱਖ ਤੋਂ ਕੋਈ ਪਰੇਸ਼ਾਨੀ ਤੇ ਅੱਖਾਂ ਦੀ ਪਰੇਸ਼ਾਨੀ ਆ ਸਕਦੀ ਹੈ, ਤਾਂ ਪਤਾ ਲੱਗ ਗਿਆ ਜਿਸ ਚੀਜ਼ ਦਾ, ਉਹਦੇ ਲਈ ਥੋੜਾ ਸਤਰਕ ਹੋ ਜਾਓ। ਮੋਬਾਈਲ ਤੇ ਜ਼ਿਆਦਾ ਨਾ ਬੈਠੋ, ਕੱਚੀ ਲੱਸੀ ਦੇ ਛਿੱਟੇ ਅੱਖਾਂ ਤੇ ਮਾਰੋ ਤੇ ਦਿਨ ਵਧੀਆ ਹੈ, ਵਿਰੋਧੀ ਦਬੇ ਰਹਿਣਗੇ। ਲੱਤਾਂ ਵਿੱਚ ਦਰਦ ਲਈ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਕੀੜੀਆਂ ਨੂੰ ਸ਼ੱਕਰ ਆਟਾ ਪਾਓ, ਅੱਜ ਵੀ ਜ਼ਰੂਰ ਪਾ ਦੇਣਾ। ਹਲਕਾ ਪੀਲਾ ਰੰਗ ਪਹਿਨ ਲੈਣਾ ਜਾਂ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰ ਲੈਣਾ। ਮੱਸਿਆ ਦਾ ਪੱਖ ਜਦੋਂ ਸ਼ੁਰੂ ਹੋਏਗਾ, ਕੱਲ ਦਾ ਵੀ ਤੁਹਾਡਾ ਇਹੀ ਉਪਾਅ ਰਹੇਗਾ। ਤੇ ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਥੋੜੀ ਪੇਟ ਦੀ ਪ੍ਰੋਬਲਮ ਤੰਗ ਗਰਮੀ ਦੀ ਵਜ੍ਹਾ ਨਾਲ ਹੋ ਰਹੀ ਆ, ਤਾਂ ਮਕਰ ਰਾਸ਼ੀ ਵਾਲਿਆਂ ਨੇ ਧਿਆਨ ਰੱਖਣਾ ਆਪਣੀ ਸਿਹਤ ਦਾ, ਪੇਟ ਦਾ, ਤੇ ਸੈਰ ਜ਼ਰੂਰ ਕਰੋ, ਭਾਵੇਂ ਸਵੇਰੇ ਸ਼ਾਮ ਹੀ ਕਰੋ। ਤੇ ਮਿਸ਼ਰੀ ਕੁੱਜੇ ਵਾਲੀ ਥੋੜੀ ਜਿਹੀ ਮਿਸ਼ਰੀ ਲੈ ਕੇ ਉਸ ਦਾ ਸੇਵਨ ਕਰਕੇ ਘਰ ਤੋਂ ਨਿਕਲੋ, ਹਰ ਚੀਜ਼ 'ਚ ਸਫਲਤਾ ਮਿਲ ਜਾਏਗੀ। ਦਿਨ ਮਿਲੇ ਜੁਲੇ ਪ੍ਰਭਾਵ ਵਾਲਾ ਹੀ ਆ, ਪਰ ਨੁਕਸਾਨ ਵਾਲਾ ਨਹੀਂ ਹੈ।
ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਸਿਤਾਰੇ ਤੁਹਾਡੇ ਚੰਗੇ ਆ, ਨੇਮ ਫੇਮ ਲਈ ਚੰਗੇ ਆ, ਕੰਮਕਾਰ ਲਈ ਚੰਗੇ ਆ, ਵਿਦੇਸ਼ ਲਈ ਚੰਗੇ ਆ। ਚੰਦਰ ਚੌਥੇ ਸਥਾਨ ਵਿੱਚ, ਮਾਤਾ ਦੀ ਸਿਹਤ ਹੌਲੀ ਹੌਲੀ ਠੀਕ ਹੁੰਦੀ ਜਾਏਗੀ ਤੇ ਚੌਲ ਦੁੱਧ ਜਲ ਪ੍ਰਵਾਹ ਕਰਨ ਨਾਲ, ਹਿੰਮਤ ਕਰਨ ਨਾਲ ਹਰ ਚੀਜ਼ 'ਚ ਸਫਲਤਾ। ਬਸ ਥੋੜਾ ਜਿਹਾ ਬਾਂਹ ਧਿਆਨ ਨਾਲ ਚਲਾਓ, ਬਾਂਹ 'ਚ ਦਰਦ ਰਹਿ ਸਕਦਾ ਤੇ ਸੱਟ ਚੋਟ ਦਾ ਵੀ ਭੈ ਬਣਨ ਵਾਲਾ ਹੈ ਤੇ ਕੇਤੂ ਵੀ ਅੱਠਵੇਂ ਸਥਾਨ ਵਿੱਚ ਥੋੜੀ ਪਰੇਸ਼ਾਨੀ ਦੇ ਸਕਦਾ, ਤਾਂ ਬਸ ਇਸ ਚੀਜ਼ ਤੋਂ ਬਚਾਅ ਰੱਖਣਾ, ਠੀਕ ਹੈ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਰਾਹੂ ਲਗਨ ਵਿੱਚ ਹੈ, ਤੁਸੀਂ ਜਾਣਦੇ ਹੋ ਕਾਫੀ ਦੇਰ ਤੋਂ ਚੱਲ ਰਿਹਾ, ਪਰ ਫਿਰ ਵੀ ਸਰਕਲ ਦਾ ਸਾਥ, ਪਰਿਵਾਰ ਦੀਆਂ ਪਰਿਵਾਰ ਦਾ ਸਾਥ, ਘਰ ਬਾਰ ਸਭ ਚੀਜ਼ ਲਈ ਸਿਤਾਰੇ ਤੁਹਾਡੇ ਚੰਗੇ ਆ, ਕੋਈ ਉਲਝੇਵੇਂ ਵਾਲੀ ਗੱਲ ਹੈ ਨਹੀਂ ਹੈ। ਬਸ ਇੱਕ ਧਿਆਨ ਇਹ ਰੱਖਣਾ ਤੇ ਅੱਜ ਨੀਲਾ ਰੰਗ ਨਹੀਂ ਪਾਉਣਾ ਤਾਂ ਕਿ ਰਾਹੂ ਨੂੰ ਪਾਵਰ ਨਾ ਮਿਲੇ, ਕਿਉਂਕਿ ਨਕਸ਼ਤਰ ਜੋ ਚੱਲ ਰਿਹਾ ਉਹ ਸੂਰਜ ਦਾ ਨਕਸ਼ਤਰ ਹੈ ਤੇ ਸੂਰਜ ਤੁਹਾਡੇ ਛੇਵੇਂ ਖਾਨੇ ਦਾ ਮਾਲਕ ਹੈ। ਵਿਰੋਧੀ ਕੁਝ ਵੀ ਨਹੀਂ ਕਰ ਪਾਉਣਗੇ, ਚੰਗੇ ਰਹਿਣਗੇ, ਤੁਹਾਡੇ ਨਾਲ ਮੇਲ ਜੋਲ ਵਧੇਗਾ, ਪੁਰਾਣੇ ਦੋਸਤ ਮਿੱਤਰ ਮਿਲਣਗੇ, ਉਹਨਾਂ ਨਾਲ ਬਾਹਰ ਘੁੰਮਣ ਜਾਂ ਕਿਤੇ ਦੂਰ ਯਾਤਰਾ ਕਰਨ ਦਾ ਮਨ, ਛੁੱਟੀਆਂ ਇੰਜੋਏ ਕਰਨ ਦਾ ਮਨ ਬਣ ਸਕਦਾ। ਬਸ ਗਰਮੀ ਤੋਂ ਬਚਣਾ ਤੇ ਦੂਜਾ ਰਾਹੂ ਦੀ ਐਨਰਜੀ ਨੂੰ ਸ਼ੁਭ ਕਰਨ ਦੇ ਲਈ ਇੱਕ ਨਾਰੀਅਲ ਜਲ ਪ੍ਰਵਾਹ ਕਰ ਸਕਦੇ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਗ੍ਰਹਿਾਂ ਦੇ ਮੁਤਾਬਕ ਅਸੀਂ ਕਿੱਦਾਂ ਕਿਹੜੀਆਂ ਚੀਜ਼ਾਂ ਨੂੰ ਸਹੀ ਕਰਕੇ ਸਭ ਤਰ੍ਹਾਂ ਦੇ ਰਿਜ਼ਲਟ ਅਸੀਂ ਚੰਗੇ ਲੈ ਸਕਦੇ ਹਾਂ, ਕਿਉਂਕਿ ਜੋਤਿਸ਼ ਜੋ ਹੈ ਗ੍ਰਹਿਾਂ ਦਾ ਹਿਸਾਬ ਕਿਤਾਬ ਹੈ, ਲੌਜਿਕ ਹੈ, ਕੋਈ ਵਹਿਮ ਨਹੀਂ ਹੈ, ਕੋਈ ਇਹੋ ਜਿਹੀ ਗੱਲਬਾਤ ਨਹੀਂ ਜਿਹਦੇ ਨਾਲ ਆਪਾਂ ਕਹਿ ਸਕੀਏ ਕਿ ਐਦਾਂ ਥੋੜਾ ਹੁੰਦਾ ਹੁੰਦਾ ਹੈ ਜੀ, ਐਦਾਂ ਹੀ ਹੁੰਦਾ। ਠੀਕ। ਉੱਨੀ ਜਨਵਰੀ ਉੱਨੀ ਸੌ ਤਰਾਨਵੇਂ, ਉੱਨੀ ਜਨਵਰੀ ਉੱਨੀ ਸੌ ਤਰਾਨਵੇਂ, ਟਾਈਮ ਹੈਗਾ ਹੈ ਨੌ ਵਜੇ, ਸਵੇਰੇ ਨੌ ਵਜੇ। ਇਹਨਾਂ ਨੇ ਪੁੱਛਿਆ ਹੈ ਕਿ ਵਿਦੇਸ਼ ਦੀ ਇੱਕ ਵਾਰ ਰਿਫਿਊਜ਼ਲ ਆ ਗਈ ਆ, ਜਾਂ ਨੌਕਰੀ ਕਰਨੀ ਹੈ ਕਿ ਬਾਹਰ ਜਾਣਾ। ਬਾਹਰ ਜਾਂ ਤੇ ਨੌਕਰੀ ਕਰੋ ਜਾਂ ਬਾਹਰ ਜਾਓ। ਇਹ ਕੀ ਹੋਇਆ ਕਿ ਤੁਸੀਂ ਕਨਫਿਊਜ਼ ਹੋ ਆਪਣੇ ਡਿਸੀਜਨ ਨੂੰ ਲੈ ਕੇ। ਦੇਖੋ, ਇੱਕ ਆਪਾਂ ਪਹਿਲਾਂ ਇੱਕ ਵਾਰ ਗੱਲ ਕੀਤੀ ਸੀ ਕਿ ਆਪਸ਼ਨ ਜਿਹੜੀ ਹੈ ਨਾ ਸਾਨੂੰ ਉਹ ਲੇਜ਼ੀ ਬਣਾਉਂਦੀ ਹੈ। ਜਿਹੜੀ ਚੀਜ਼ ਕਰਨੀ ਹੈ ਤਾਂ ਉਹ ਕਰਨੀ ਹੈ। ਜਦੋਂ ਤੁਸੀਂ ਉਹ ਚੀਜ਼ ਕਰਨ ਦੇ ਲਈ ਬੰਨ ਲੈਂਦੇ ਹੋ ਆਪਣੇ ਆਪ ਨੂੰ, ਆਪਣੇ ਆਪ ਨੂੰ ਉਸ ਚੀਜ਼ ਲਈ ਤਿਆਰ ਕਰ ਲੈਂਦੇ ਹੋ, ਤਾਂ ਉਸ ਚੀਜ਼ ਹੀ ਕਰਨੀ ਚਾਹੀਦੀ ਹੈ। ਤਾਂ ਉਹ ਸਥਿਤੀ ਹੁੰਦੀ ਹੈ ਮੰਗਲ ਦੀ, ਹਨਾ। ਮੰਗਲ ਤੁਹਾਡੇ ਪੰਜਵੇਂ ਸਥਾਨ ਵਿੱਚ ਹੈ ਤੁਹਾਡੀ ਜਨਮ ਪੱਤਰੀ ਵਿੱਚ। ਪੰਜਵੇਂ ਸਥਾਨ ਮੰਗਲ ਸ਼ੁਭ ਮੰਨਿਆ ਜਾਂਦਾ, ਪਰ ਸ਼ਨੀ ਦਾ ਮਿੱਤਰ ਨਹੀਂ ਹੈ ਕਿਉਂਕਿ ਕੁੰਭ ਲਗਨ ਹੈ। ਲੌਜਿਕ ਸਮਝੋ ਇਸ ਚੀਜ਼ ਦਾ। ਕੁੰਭ ਲਗਨ ਤੇ ਮਾਲਕ ਸ਼ਨੀ ਬਾਰ੍ਹਵੇਂ ਸਥਾਨ ਵਿੱਚ, ਤੁਹਾਨੂੰ ਲੱਗਦਾ ਸਭ ਕੁਝ ਛੱਡ ਕੇ ਬਾਹਰ ਬਾਹਰ ਹੀ ਚਲਾ ਜਾਣਾ ਚਾਹੀਦਾ ਹੈ, ਹਨਾ, ਕਿ ਬਾਹਰ ਚਲੇ ਜਾਂਦੇ ਹਾਂ, ਕੋਈ ਜ਼ਰੂਰਤ ਨਹੀਂ ਹੈ ਇੱਥੇ। ਪਰ ਮੰਗਲ ਕੀ ਕਰ ਰਿਹਾ ਕਿ ਇੱਕ ਵਾਰ ਟਰਾਈ ਕਰ ਲੈਂਦੇ ਹਾਂ, ਨੌਕਰੀ ਮਿਲ ਜਾਵੇ, ਇੰਨੀ ਪੜ੍ਹਾਈ ਕੀਤੀ। ਦੇਖੋ, ਕਨਫਿਊਜ਼ ਮੰਗਲ ਨਹੀਂ ਤੁਹਾਨੂੰ ਕਰ ਰਿਹਾ, ਕਨਫਿਊਜ਼ ਤੁਹਾਨੂੰ ਸ਼ਨੀ ਸੂਰਜ ਦੇ ਨਾਲ ਬੈਠ ਕੇ ਸ਼ੁੱਕਰ ਦੇ ਫਲ ਨੂੰ ਖਰਾਬ ਕਰ। ਸਰਕਾਰੀ ਨੌਕਰੀ ਲਈ ਤੁਹਾਡੇ ਸਿਤਾਰੇ ਅੱਛੇ ਨਹੀਂ, ਮਿਲ ਵੀ ਗਈ ਤਾਂ ਤੁਸੀਂ ਛੱਡ ਦੋਗੇ ਕਿਉਂਕਿ ਮਨ ਪਾਉਂਦੀ ਮਿਲਣੀ ਨਹੀਂ। ਇਸੇ ਤਰ੍ਹਾਂ ਜੋ ਵਿਦੇਸ਼ ਲਈ ਗ੍ਰਹਿ ਤੁਹਾਡੇ ਅੱਛੇ ਆ, ਚੰਗੇ ਆ। ਚੰਦਰ ਰਾਹੂ ਦੀ ਜੁੱਤੀ ਤੁਹਾਨੂੰ ਪਲ ਪਲ ਕਨਫਿਊਜ਼ ਕਰਦੀ ਹੈ, ਗ੍ਰਹਿਣ ਯੋਗ ਹੈ ਤਾਂ ਇਹਨੂੰ ਪਹਿਲਾਂ ਠੀਕ ਕਰੋ, ਠੀਕ। ਤੇ ਦੂਸਰੀ ਗੱਲ, ਸ਼ੁੱਕਰ ਲਗਨ ਚ ਹੈ, ਨੌਵੇਂ ਖਾਨੇ ਦਾ ਮਾਲਕ ਹੈ, ਆਪਣੇ ਦਮ ਤੇ ਆਪਣੀ ਕਿਸਮਤ ਬਣਾਓ, ਆਪਣੇ ਰਸਤੇ ਹਲਕੇ ਜਿਹੇ ਬਦਲੋ, ਆਪਣੀ ਸੋਚ ਹਲਕੀ ਜਿਹੀ ਬਦਲੋ, ਸਿਤਾਰਿਆਂ ਮੁਤਾਬਕ ਚੱਲੋ, ਸਭ ਸਹੀ ਹੋ ਜਾਏਗਾ। ਇੱਕ ਸਟੀਲ ਦਾ ਛੱਲਾ ਖੱਬੇ ਹੱਥ ਦੀ ਚੀਚੀ ਚ ਪਾਓ, ਬਾਂਦਰਾਂ ਨੂੰ ਖਾਣਾ ਪਾਣਾ ਸ਼ੁਰੂ ਕਰੋ, ਰਸੋਈ 'ਚ ਬੈਠ ਕੇ ਖਾਣਾ ਖਾਓ। ਬਾਕੀ ਚੰਦਰ ਰਾਹੂ ਦਾ ਗ੍ਰਹਿਣ ਯੋਗ ਦਾ ਉਪਾਅ ਕਰਵਾ ਲਓ ਤੁਸੀਂ, ਉਹਦੇ ਨਾਲ ਸਹੀ ਹੋ ਜਾਊਗਾ। ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਬੂਟਿਆਂ ਨੂੰ ਪਾਣਾ ਸ਼ੁਰੂ ਕਰੋ, ਸਹੀ ਹੋ ਜਾਏਗਾ। ਉਦਾਸੀ ਜਿਹੜੀ ਤੁਹਾਡੀ ਜ਼ਿੰਦਗੀ 'ਚ, ਤੁਹਾਡੇ ਘਰ 'ਚ ਹੈ, ਉਹ ਵੀ ਸਹੀ ਹੋਣੀ ਸ਼ੁਰੂ ਹੋ ਜਾਏਗੀ ਸਿਤਾਰਿਆਂ ਨੂੰ ਸਹੀ ਕਰਕੇ, ਠੀਕ ਹੈ। ਵਾਸਤੂ ਦੇ ਮੁਤਾਬਕ ਚੀਜ਼ਾਂ ਦਾ ਸਹੀ ਹੋਣਾ, ਰੰਗਾਂ ਤੇ ਤਰੰਗਾਂ ਰਾਹੀਂ ਹਰ ਚੀਜ਼ ਨੂੰ ਸਹੀ ਕਰਨਾ ਵਧੀਆ ਮੰਨਿਆ ਜਾਂਦਾ ਹੈ। ਕੀ ਹੋਇਆ? ਰੰਗ, ਕਦੇ ਵੀ ਬੈੱਡਰੂਮ ਦੇ ਵਿੱਚ ਰੈੱਡ ਕਲਰ ਦੀ ਚਾਦਰ ਨਹੀਂ ਵਿਛਾਉਣੀ ਚਾਹੀਦੀ। ਪੁੱਛੋ ਕਿਉਂ? ਕਿਉਂਕਿ ਸ਼ਨੀ ਤੇ ਰੈਸਟ ਦਾ ਮਾਲਕ ਸ਼ੁੱਕਰ, ਨੀਂਦ ਤੇ ਸ਼ਨੀ ਨੀਂਦ ਦਾ ਮਾਲਕ ਮੰਨਿਆ ਜਾਂਦਾ। ਸ਼ੁੱਕਰ ਬੈੱਡਰੂਮ ਦਾ, ਹਨਾ, ਰਿਲੈਕਸ ਦਾ, ਤੇ ਸ਼ਨੀ ਰਾਤ ਦਾ ਮਾਲਕ ਮੰਨਿਆ ਜਾਂਦਾ। ਦਿਨ ਹੋਵੇ, ਰਾਤ ਹੋਵੇ, ਦਿਨ ਦੇ ਟਾਈਮ ਅਗਰ ਤੁਸੀਂ ਚਾਹੋ ਤਾਂ ਬੈੱਡਰੂਮ 'ਚ ਰੈੱਡ ਕਲਰ ਦੀ ਚਾਦਰ ਵਿਛਾ ਸਕਦੇ ਹੋ, ਪਰ ਸੌਣਾ ਉਹਦੇ ਤੇ ਮੰਗਲ ਨੂੰ ਡਿਸਟਰਬ ਕਰਨਾ ਤੇ ਬੀਪੀ ਵਧਾ ਦਿੰਦਾ। ਕਈ ਵਾਰ ਤੁਸੀਂ ਸੁਣ ਦੇਖਿਆ ਹੀ ਹੋਣਾ ਹੈ ਕਿ ਅਸੀਂ ਸੌਂਦੇ ਹਾਂ ਤੇ ਸਵੇਰੇ ਐਵੇਂ ਹੀ ਪਾਰਾ ਵਧਿਆ ਹੁੰਦਾ, ਗੁੱਸਾ ਜਿਹਾ ਚੜਿਆ ਰਹਿੰਦਾ। ਤਾਂ ਕੀ ਹੁੰਦਾ ਕਿ ਆਲੇ ਦੁਆਲੇ ਕੁਝ ਤਰ੍ਹਾਂ ਦਾ ਮੰਗਲ ਦੀ ਸਥਿਤੀ ਜੋ ਹੈ ਸਾਨੂੰ ਡਿਸਟਰਬ ਕਰਦੀ ਹੈ, ਕਿਉਂਕਿ ਮੰਗਲ ਦਿਨ ਦਾ ਤੇ ਸੂਰਜ ਵੀ ਦਿਨ ਦਾ ਕਾਰਕ। ਤਾਂ ਹਮੇਸ਼ਾ ਹਲਕੇ ਕਲਰ ਦੀਆਂ, ਵਾਈਟ, ਕਰੀਮ, ਸਕਿਨ, ਠੀਕ ਹੈ, ਗੰਦੀਆਂ ਹੋ ਜਾਂਦੀਆਂ ਨੇ ਛੇਤੀ, ਮੈਂ ਮੰਨਦੀ ਹਾਂ ਇਸ ਚੀਜ਼ ਨੂੰ, ਪਰ ਰਾਤ ਨੂੰ ਵਿਛਾ ਲਿਆ ਕਰੋ ਸੌਣ ਤੋਂ ਪਹਿਲਾਂ, ਨੀਂਦ ਵੀ ਅੱਛੀ ਜਾਏਗੀ, ਮਨ ਵੀ ਅੱਛਾ ਰਹੇਗਾ। ਰੈੱਡ ਪਿੰਕ ਕਲਰ ਦੀ ਚਾਦਰ ਅੱਛੀ ਲੱਗਦੀ ਹੈ, ਪਰ ਬੈੱਡਰੂਮ 'ਚ ਨਹੀਂ ਵਿਛਾਉਣੀ ਚਾਹੀਦੀ ਸੌਣ ਦੇ ਟਾਈਮ। ਓਕੇ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।